ਉਹਨਾਂ ਜੀ ਬਹੁਤ ਵਧੀਆ ਗੱਲ ਆ ਜੀ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਜਿਹੜੀ ਮੁਹਿੰਮ ਛੇੜੀ ਆ।
ਜੀ।
ਬਹੁਤ ਸਰਕਾਰਾਂ ਆਈਆਂ ਹੁਣ ਤੱਕ, ਇਹਨਾਂ ਨਸ਼ਾ ਤਸਕਰਾਂ ਦੇ ਜਿੱਦਾਂ ਦੋ ਨੰਬਰ ਦੇ ਘਰ ਬਣਾਏ ਇਹਨਾਂ ਨੇ ਨਸ਼ਾ ਵੇਚ-ਵੇਚ ਕੇ ਉਹਨਾਂ ਨੂੰ ਢਾਹ ਰਹੀ ਆ।
ਜੀ। ਜੀ।
ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹ ਵਿੱਚ ਸਿੱਟ ਰਹੀ ਆ ਤੇ ਬਹੁਤ ਵਧੀਆ ਜੀ ਇਹ ਲੱਗ ਰਿਹਾ ਹੈ, ਪਰ ਇਹਦੇ ਨਾਲ ਨਾਲ ਪਿੰਡ ਦੇ ਲੋਕਾਂ ਨੂੰ, ਹਰ ਪਿੰਡ ਦੇ ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ।
ਜੀ।
ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਵੀ ਨਸ਼ਾ ਵੇਚਣ ਵਾਲੇ ਆ, ਉਹਨਾਂ ਦੀ ਜਾਣਕਾਰੀ ਦੇਣ ਵਾਸਤੇ ਇਹਨਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਹੋਇਆ ਵਾ ਜੀ।
ਉਹ ਕਈ ਲੋਕ ਡਰਦੇ ਜਿਹੜੇ ਉਹ ਜਾਣਕਾਰੀ ਨਹੀਂ ਦਿੰਦੇ ਕਿ ਸਾ- ਜਦੋਂ ਅਸੀਂ ਜਾਣਕਾਰੀ ਦੇਵਾਂਗੇ ਤਾਂ ਕਿਤੇ ਨਾ ਕਿਤੇ ਸਾਡਾ ਨਾਮ ਨਾ ਅੱਗੇ ਆ ਜਾਵੇ।
ਨਹੀਂ ਨਹੀਂ, ਸਾਡਾ ਡਰ ਨਹੀਂ ਦੀ ਤਾਂ ਗੱਲ ਹੀ ਕੋਈ ਨਹੀਂ ਕਿ ਉਹਨਾਂ ਨੇ ਕਿਹਾ ਕਿ ਤੁਹਾਡਾ ਨਾਮ ਤੇ ਪਤਾ ਗੁਪਤ ਰੱਖਿਆ ਜਾਊਗਾ।
ਜੀ ਜੀ।
ਬਾਕੀ ਜੇ ਕੋਹੜ ਵੱਢਣਾ ਤੇ ਫਿਰ ਤਾਂ ਕੋਈ ਨਾ ਕੋਈ ਕਰਨਾ ਪਊਗਾ।
ਜੀ ਬਿਲਕੁਲ।
ਇਸ ਡਰ ਨੂੰ ਦੂਰ ਕਰਕੇ ਹੀ ਕੋਹੜ ਕੱਢ ਹੋਊਗਾ ਨਸ਼ੇ ਦਾ।
ਜੀ। ਔਰ ਅ, ਬਿਲਕੁਲ ਪਿੰਡਾਂ ਦੇ ਵਿੱਚ ਅ, ਲੋਕ ਅ, ਬੱਚਿਆਂ ਦੀਆਂ ਮਾਵਾਂ ਜਿਹੜੀਆਂ ਅਠਾਰਾਂ ਅਠਾਰਾਂ ਸਾਲ ਦੇ, ਸੋਲਾਂ ਸੋਲਾਂ ਸਾਲ ਦੇ ਬੱਚੇ ਜਿਹੜੇ ਨੇ ਉਹ ਅ, ਚਿੱਟਾ ਲਾਉਣਾ ਸ਼ੁਰੂ ਕਰ ਦਿੱਤਾ, ਅ, ਨਸ਼ਾ ਕਰ ਰਹੇ ਨੇ।
ਤੇ
ਸੋ ਬਿਲਕੁਲ ਕਿਤੇ ਨਾ ਕਿਤੇ ਸਰਕਾਰ ਦੀ ਪਹਿਲ ਕਦਮੀ ਦੇ ਨਾਲ ਥੋੜੀ ਠੱਲ ਪਈ ਹੈ ਜੀ।
ਚਲੋ ਚਿੱਟੇ ਨੂੰ ਤਾਂ ਕਾਫੀ ਠੱਲ ਪਈ ਲੱਗਦੀ ਆ।
ਜੀ।
ਜਿੱਦਾਂ ਹੁਣ ਅੱਗੇ ਵਾਂਗੂ ਨਹੀਂ ਦੇਖਦਾ। ਇੱਕ ਨਾ ਹਸਪੀਟਲ ਦੇ ਵਿੱਚੋਂ ਗੋਲੀ ਦਿੱਤੀ ਜਾਂਦੀ ਜਿਹੜੀ, ਉਹ ਵੀ ਥੋੜਾ ਜਿਹਾ ਨੌਜਵਾਨਾਂ ਨੂੰ ਕਰ ਰਹੀ ਹੈ ਇਸ ਤਰੀਕੇ ਨਾਲ ਵੀ ਉਹ ਚਿੱਟੇ ਦੀ ਤਰ੍ਹਾਂ ਲਾਈ ਲੂਈ ਜਾਂਦੇ ਆ।
ਜੀ ਜੀ। ਜੀ ਜੀ।
ਉਹ ਮੇਰੇ ਖਿਆਲ ਨਾਲ ਨਸ਼ਾ ਛਡਾਉਣ ਵਾਸਤੇ ਬਣਾਈ ਸੀ ਤੇ ਇਹ ਮੇਰਾ ਖਿਆਲ ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਦਿਹਾੜੀ 'ਚ ਲੱਗ ਪਿਆ ਲਾਉਣ।
ਜੀ ਜੀ।
ਹਾਂਜੀ, ਸਰਕਾਰ ਨੂੰ ਚਾਹੀਦਾ ਉੱਤੇ ਵੀ ਥੋੜਾ ਕੰਟਰੋਲ ਕੀਤਾ ਜਾਵੇ ਔਰ ਜੇ ਕੋਈ ਨਸ਼ੇ ਦਾ ਆਦੀ ਹੈਗਾ, ਉਹਨੂੰ ਹਸਪੀਟਲ ਦੇ ਵਿੱਚ ਹੀ ਦਿੱਤੀ ਜਾਵੇ।
ਜੀ। ਜੀ। ਜੀ।
ਉਹਨੂੰ ਘਰ ਜਾਣ ਲਈ ਨਾ ਦਿੱਤੀ ਜਾਵੇ, ਉਸੇ ਤੁਰੰਤ ਹੀ ਦਿੱਤੀ ਜਾਵੇ, ਉਹ ਖਾ ਕੇ ਆਪਦਾ ਆ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਔਰ ਸੋ ਬਿਲਕੁਲ ਅ, ਸੁਝਾਅ ਇਹਨਾਂ ਦਾ ਬੜਾ ਵਧੀਆ ਹੈ ਕਿ ਇੱਕ ਚਿੱਟੇ ਜਿਹੜੀ ਚਿੱਟੇ ਦੀ ਥਾਂ ਤੇ ਗੋਲੀ ਜਿਹੜੀ ਦਿੱਤੀ ਜਾਂਦੀ ਹੈ ਸਰਕਾਰੀ ਹਸਪੀਟਲ ਦੇ ਵਿੱਚ, ਉਹਦੀ ਜਿਹੜੀ ਦੁਰਵਰਤੋਂ ਜਿਹੜੀ ਹੋਣੀ ਉਹ ਸ਼ੁਰੂ ਹੋ ਗਈ ਹੈ। ਸੋ ਬਿਲਕੁਲ ਅ, ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅ, ਸਰ- ਸਰਕਾਰ ਤੱਕ ਇਹ ਜ਼ਰੂਰ ਅ, ਬੇਨਤੀ ਕਰਾਂਗੇ ਕਿ ਅ, ਜਲਦੀ ਤੋਂ ਜਲਦੀ ਇਸ ਦਾ ਵੀ ਕੋਈ ਨਾ ਕੋਈ ਹੱਲ ਕੀਤਾ ਜਾਵੇ। ਅ- ਅਗਰ ਜੇਕਰ ਗੋਲੀ ਦੇਣੀ ਹੈ ਤਾਂ ਪ੍ਰੋਪਰ ਉਹਦੀ ਡੋਜ਼ ਜਿਹੜੀ ਆ ਉਹ ਉਨੀ ਦਿੱਤੀ ਜਾਵੇ, ਉਸ ਤੋਂ ਵੱਧ ਨਾ ਦਿੱਤੀ ਜਾਵੇ, ਕਿਉਂਕਿ ਇਸ ਦੀ ਅ, ਜਿਹੜੀ ਕਾਲਾ ਬਾਜ਼ਾਰੀ ਜਿਹੜੀ ਆ ਉਹ ਵੀ ਅ, ਵੱਡੇ ਲੈਵਲ ਤੇ ਹੋਣ ਲੱਗ ਪਈ ਹੈ। ਸੋ ਅਕਸਰ ਇਹ ਪ੍ਰਾਈਵੇਟ ਗੋਲੀਆਂ ਵੀ ਜਿਹੜੀਆਂ ਇਹ ਵਿਕਣੀਆਂ ਸ਼ੁਰੂ ਹੋ ਗਈਆਂ ਨੇ। ਸੋ ਬਿਲਕੁਲ ਅ, ਸਮਾਜ ਸੇਵੀ ਅ, ਵਿਅਕਤੀ ਸਾਡੇ ਨਾਲ ਮੌਜੂਦ ਸੀ ਜਿਨ੍ਹਾਂ ਨੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਸੰਦੀਪ ਚੰਦ ਦੇ ਨਾਲ ਜਸਦੇਵ ਸਿੰਘ ਚੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।